ਜਿਹੜੀ ਰਾਤ Facebook ਬੰਦ ਹੋਈ ਆ, Facebook ਬੰਦ ਹੋਣ ਦੇ ਚੱਕਰ 'ਚ ਬਲੌਗਰ ਸਾਹਿਬ, ਜਿਹੜੇ ਬਲੌਗਰ ਜੋੜੇ ਆ, ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ। ਅੱਜ ਆਪਾਂ ਪਹੁੰਚੇ ਆ ਇੱਕ ਬਲੌਗਰ ਸਾਹਿਬ ਦੇ ਘਰੇ। ਆ ਜਾ ਬਈ, ਮਿਲਾਉਣੇ ਆ, ਆ ਜਾ ਕਰਾਂ। ਲੈ ਵੀ ਬਲੌਗਰ ਸਾਹਿਬ ਵੀ ਆਪਾਂ ਨੂੰ ਘਰੇ ਹੀ ਮਿਲ ਗਏ। ਕਰਦੇ ਆ ਬਲੌਗਰ ਸਾਹਿਬ ਨਾਲ ਗੱਲਬਾਤ। ਆ ਜਾਓ ਬਈ। ਹਾਂਜੀ ਸਿੱਧੂ ਸਾਹਿਬ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਠੀਕ ਠਾਕ ਹੈ ਜੀ। ਤੁਸੀਂ ਸੁਣਾਓ, ਠੀਕ ਹੋ ਬਾਈ ਜੀ?
ਅਸੀਂ ਠੀਕ ਹਾਂ ਜੀ। ਜਿਹੜੀ ਰਾਤ Facebook, ਇੰਸਟਾਗ੍ਰਾਮ ਬੰਦ ਹੋਈ ਹੈ ਜੀ, ਉਸ ਚੀਜ਼ ਨੇ ਤੁਹਾਨੂੰ ਕੀ ਪ੍ਰਭਾਵਿਤ ਕੀਤਾ? ਤੁਹਾਡੇ ਮੰਨ ਲਓ ਉਹਦੇ ਬਾਰੇ ਕੀ ਵਿਚਾਰ ਆ ਜੀ?
ਇਹ ਜਿਹੜੀ ਜੀ Facebook ਬੰਦ ਹੋਈ ਆ ਨਾ ਰਾਤ, ਇਹ ਤੁਹਾਨੂੰ ਮੈਂ ਸਾਰੀ ਗੱਲ ਆ ਜਿਹੜੀ ਉਹ ਡਿਟੇਲ ਦੇ ਵਿੱਚ ਦੱਸੂਗਾ ਤੇ ਵੀਡੀਓ ਨੂੰ ਸਾਰੀ ਧਿਆਨ ਨਾਲ ਦੇਖਿਓ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਵੀ ਰਾਤ 9, 9:30 ਦਾ ਟਾਈਮ ਹੋਣਾ ਹੈ ਤੇ ਜਿਹੜਾ ਮੈਂ ਮੰਜੇ ਤੇ ਪਿਆ ਸੀ, ਬਸ ਮੈਂ ਰੋਟੀ ਖਾਣ ਦੀ ਤਿਆਰੀ ਕਰਦਾ ਸੀ। ਅਸਲ ਦੇ ਵਿੱਚ ਜਦੋਂ ਰੋਟੀ ਖਾਣ ਦੀ ਤਿਆਰੀ ਕਰਦਾ ਸੀ, 9, 9:30 ਵਜੇ ਦਾ ਟਾਈਮ, ਤੇ ਮੈਂ Facebook ਚਲਾ ਰਿਹਾ ਸੀ ਤੇ ਮੈਂ ਡਾਲਰ ਚੈੱਕ ਕਰਨ ਵਾਸਤੇ Facebook ਖੋਲ੍ਹੀ ਤੇ ਉਹ Facebook ਖੁੱਲੀ ਨਾ, ਸੀਜ਼ਨ ਐਕਸਪਾਇਰ ਆ ਗਿਆ ਉਹਦਾ। ਤੇ ਮੈਂ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ, ਮੈਂ ਕਿਹਾ, ਗਗਨੇ, ਆਈ ਕਰਾਂ ਦਵਾ ਦਵਾ, Facebook ਨੂੰ ਪਤਾ ਨਹੀਂ ਕੀ ਹੋ ਗਿਆ, ਚੱਲਦੀ ਨਹੀਂ ਪਈ ਇਹ।
ਮੈਨੂੰ ਜੀ ਤੁਹਾਡੀ ਘਰਾਂ ਵਾਲੀ ਕਿਤੇ ਦੀਂਦੀ ਨਹੀਂ ਜੀ।
ਮੈਂ ਦੱਸੂਗਾ ਜੀ ਉਹਨਾਂ ਬਾਰੇ ਵੀ। ਉਹ ਥੋੜਾ ਜਿਹਾ ਨਾ ਇਲ ਹੋ ਗਏ, ਬਿਮਾਰ ਹੋ ਗਏ ਥੋੜਾ ਜਿਹਾ ਉਹ। ਜਦੋਂ ਮੈਂ ਉਹਨਾਂ ਨੂੰ ਆਵਾਜ਼ ਮਾਰੀ, ਗਗਨੇ ਭੱਜ ਕੇ ਮੇਰੇ ਕੋਲੇ ਆਏ ਤੇ ਮੈਨੂੰ ਆ ਕੇ ਕਹਿੰਦੇ, ਮੈਨੂੰ ਦਿਖਾਓ ਕੀ ਹੋਇਆ Facebook ਨੂੰ। ਤੇ ਜਦੋਂ ਉਹਨਾਂ ਨੇ Facebook ਖੋਲ ਕੇ ਦੇਖੀ, ਉਹਨਾਂ ਨੇ ਮੈਨੂੰ ਕੁਝ ਦੱਸਿਆ ਹੀ ਨਹੀਂ, ਕੁਝ ਨਹੀਂ ਕੀਤਾ। ਇੱਕਦਮ ਉਹਨਾਂ ਨੂੰ ਚੱਕਰ ਆ ਗਿਆ ਤੇ ਡਿੱਗ ਗਏ ਉਹ। ਮੈਨੂੰ ਹੋਰ ਟੈਨਸ਼ਨ ਪੈ ਗਈ ਵੀ ਇਹ ਕੀ ਹੋਇਆ, ਇੱਕ ਤਾਂ Facebook ਨਹੀਂ ਚੱਲ ਰਹੀ, ਉੱਤੋਂ ਇਹਨਾਂ ਨੂੰ ਚੱਕਰ ਆ ਗਿਆ, ਕੀ ਗੱਲ ਹੋਈ? ਫਿਰ ਜਦੋਂ ਪਾਣੀ ਪੂਣੀ ਪਿਆਇਆ, ਮੈਂ ਉਹਨੂੰ ਕੀ ਪਾਣੀ ਪਿਆਵਾਂ, ਮੈਂ Facebook ਵੀ ਚਲਾ ਕੇ ਦੇਖਾਂ, ਮੈਂ ਉਲਝ ਗਿਆ ਅਸਲ ਦੇ ਵਿੱਚ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ। ਜਦੋਂ ਫਿਰ ਮੈਂ ਉਹਨਾਂ ਨੂੰ ਪਾਣੀ ਪੂਣੀ ਪਿਆਇਆ, ਉਹਨਾਂ ਨੂੰ ਹੋਸ਼ ਆਈ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ Facebook ਬੰਦ ਹੋ ਗਈ।
ਉਸ ਟਾਈਮ ਦਾ ਤੁਹਾਡਾ ਦੋਨਾਂ ਦਾ ਮੰਨ ਲਓ ਕੀ ਰਿਐਕਟ ਸੀਗਾ ਜਦੋਂ ਤੁਹਾਨੂੰ ਉਹਨਾਂ ਨੇ ਦੱਸਿਆ, ਤੁਸੀਂ ਦੇਖਿਆ ਵੀ Facebook ਬੰਦ ਹੋ ਗਈ, ਤੁਹਾਡਾ ਕੀ ਰਿਐਕਟ ਸੀ ਉਦੋਂ?
ਬਾਈ ਜੀ, ਮੈਨੂੰ ਮਿਰਗੀ ਦਾ ਦੌਰਾ ਪੈ ਗਿਆ ਸੀ ਉਸ ਵਕਤ ਤੇ ਮੈਂ ਤਾਂ ਡਿੱਗ ਗਿਆ ਸੀ। ਮੈਨੂੰ ਨਹੀਂ ਉਦੋਂ ਬਾਅਦ ਪਤਾ ਲੱਗਿਆ। ਫਿਰ ਬੇਬੇ ਬਾਪੂ ਆਏ ਸਾਨੂੰ, ਉਹਨਾਂ ਦੋਨਾਂ ਨੇ ਸਾਨੂੰ ਸੰਭਾਲਿਆ ਦੋਨਾਂ ਨੂੰ। ਤੇ ਮੁੜ ਕੇ ਬਸ ਅੱਧਾ ਘੰਟਾ ਪੌਣਾ ਤਾਂ ਸੀ, ਮੇਰੀ ਘਰ ਵਾਲੀ ਹੋ ਖੂੰਜੇ 'ਚ ਹੋ ਉੱਥੇ ਬੈਠੀ ਰਹੀ ਬਸ, ਉਹ ਨਾ ਕੁਝ ਬੋਲੇ ਨਾ ਕੁਝ ਸੁਣੇ ਹਨਾ। ਤੇ ਮੈਂ ਬਸ ਇੱਥੇ ਤੁਰਿਆ ਜੇ ਫਿਰਾਂ, ਕਦੇ ਗਧੋਲੀ ਤੇ ਬਹਿ ਜਾ, ਕਦੇ ਮੈਂ ਥੱਲੇ ਬਹਿ ਜਾ। ਤੇ ਨਾ ਸਾਡੇ ਘਰੇ ਮੁੜ ਕੇ ਕਿਸੇ ਨੇ ਰੋਟੀ ਖਾਧੀ। ਬੇਬੇ ਬਾਪੂ ਆਖੀ ਜਾਣ, ਕਹਿੰਦੇ ਵੀ ਰੋਟੀ ਲਿਆ ਦਿਓ ਸਾਨੂੰ, ਪਾ ਦਿਓ ਹਨਾ, ਵੀ ਤੁਹਾਨੂੰ ਕੀ ਹੋ ਗਿਆ, ਐ ਜੀ ਕਿਉਂ ਕਰੀਏ। ਹੁਣ ਉਹਨਾਂ ਨੂੰ ਫਿਰ ਕੀ ਦੱਸੀਏ, ਹੁਣ ਉਹਨਾਂ ਨੂੰ ਪਤਾ ਹੀ ਨਹੀਂ ਨਾ Facebook ਦੀ ਵੈਲਿਊ।
ਉਹਨਾਂ ਨੂੰ ਫਿਰ ਤੁਸੀਂ ਸਮਝਾਉਣਾ ਸੀ ਨਾ ਵੀ ਸਾਡੀ ਰੋਟੀ ਤਾਂ ਇਸੇ ਤੇ ਹੀ ਚੱਲਦੀ ਆ ਤੇ ਅੱਜ ਰੋਟੀ ਬੰਦ ਹੋ ਗਈ ਸਾਡੀ।
ਨਹੀਂ ਨਹੀਂ ਬਾਈ, ਇਹੋ ਜੀ ਗੱਲ ਨਹੀਂ ਹੈ ਯਾਰ, ਕੋਈ ਐ ਨਹੀਂ ਗੱਲ ਹੈ।
ਪਤਾ ਬਾਈ ਜੀ ਗੱਲ ਕੀ ਆ, ਹੁਣ ਉਹਨਾਂ ਨੂੰ ਪਤਾ ਹੀ ਨਹੀਂ ਇਸ ਸਿਸਟਮ ਬਾਰੇ ਕੀ ਚੀਜ਼ ਆ ਹਨਾ। ਤੇ ਤੁਸੀਂ ਮੈਨੂੰ ਕਹਿੰਦੇ ਸੀ ਤੁਹਾਡੀ ਘਰ ਵਾਲੀ ਨਹੀਂ ਦਿਖਦੀ ਬਾਈ, ਉਹ ਨਾ ਰਾਤ ਜ਼ਿਆਦਾ ਬਿਮਾਰ ਹੋ ਗਈ ਸੀ, ਉਹ ਹਸਪਤਾਲ ਦੇ ਵਿੱਚ ਆ ਹਜੇ, ਤੇ ਉੱਥੇ ਉਹਨਾਂ ਦੀ ਡਰਿਪ ਲੱਗ ਰਹੀ ਹੈਗੀ, ਉਹ ਉੱਥੇ ਹੀ ਆ ਹਜੇ, ਉਹਨਾਂ ਨੂੰ ਮੇਰੇ ਕੋਲ ਜਾਣਾ ਉਹਨਾਂ ਦੇ ਐਡਮਿਟ ਆ ਬਾਈ ਹਜੇ।
ਅੱਛਾ, ਉਹ ਐਡਮਿਟ ਹੈ ਜੀ ਹਜੇ? ਹੁਣ ਠੀਕ ਹੈ ਜੀ? ਕੋਈ ਗੱਲ ਹੋਈ ਹੋ ਉਹਨਾਂ ਨਾਲ?
ਹਾਂ ਠੀਕ ਆ, ਰਾਤ ਤੋਂ ਬਾਅਦ ਸਵੇਰੇ ਹੀ ਬੋਲੀ ਸੀ ਬਾਈ ਉਹ, ਫਿਰ ਉਹਨੂੰ ਬੋਲੀ ਨਹੀਂ ਉਹ ਉਦੋਂ ਬਾਅਦ।
ਜਦੋਂ ਸਵੇਰੇ ਪਤਾ ਲੱਗਿਆ ਵੀ Facebook ਚੱਲ ਪਈ, ਉਦੋਂ ਬਾਅਦ ਬੋਲੇ ਉਹ?
ਹਾਂ, ਉਦੋਂ ਬਾਅਦ ਬੋਲੇ ਆ ਬਾਈ ਉਹ।
ਐਡੀ ਕੀ ਗੱਲ ਬਣ ਗਈ ਜੀ ਜਿਹੜੀ Facebook ਹੋਈ? ਤੁਸੀਂ ਕੀ ਇੰਨਾ ਕਿਉਂ ਪ੍ਰਭਾਵਿਤ ਹੋਏ ਉਸ ਚੀਜ਼ ਤੋਂ?
ਨਹੀਂ ਦੇਖੋ ਬਾਈ ਜੀ, ਅਸੀਂ ਲੋਕਾਂ ਦੀ ਸੇਵਾ ਕਰਦੇ ਆ, ਉਹਨਾਂ ਨੂੰ ਅਸੀਂ ਨੁਕਤੇ ਦੱਸਦੇ ਆਂਗੇ, ਬਹੁਤ ਜ਼ਿਆਦਾ ਉਹਨਾਂ ਦੀ ਹੈਲਪ ਕਰਦੇ ਆਂਗੇ। ਰੋਜ਼ਮੱਰਾ ਦੀਆਂ ਚੀਜ਼ਾਂ ਦੀ ਅਸੀਂ ਵੀਡੀਓ ਬਣਾ ਕੇ ਪਾਉਣੇ ਆ ਹਨਾ, ਵੀ ਉਹਨਾਂ ਨੂੰ ਫਾਇਦਾ ਹੁੰਦਾ, ਆਹ ਚੀਜ਼ ਦੇ ਵਿੱਚ ਫਾਇਦਾ ਹੋ ਗਿਆ, ਆਹ ਚੀਜ਼ ਦੇ ਵਿੱਚ ਫਾਇਦਾ ਹੋ ਗਿਆ। ਜਿਹੜੀਆਂ ਕੰਮ ਲੱਖਾਂ ਰੁਪਈਆਂ ਨਾਲ ਹੁੰਦੇ ਆ, ਅਸੀਂ ਕੁਛ ਰੁਪਈਆਂ ਦੇ ਨਾਲ ਉਹ ਕੰਮ ਕਰਕੇ ਲੋਕਾਂ ਨੂੰ ਦਿਖਾਉਣੇ ਆ, ਵੀਡੀਓ ਪਾਉਣੇ ਹੁੰਦੇ ਆ ਅਸੀਂ, ਤਾਂ ਫਿਰ ਉਹਨਾਂ ਦਾ ਸਾਡੀ ਜਿਹੜੀ ਸੇਵਾ ਲੋਕਾਂ ਦੇ ਪ੍ਰਤੀ ਉਹ ਫਿਰ ਬੰਦ ਹੋ ਜਾਣੀ ਸੀ ਬਾਈ। ਸਾਡਾ ਜਿਹੜਾ ਸੁਪਨਾ ਲੋਕਾਂ ਦੀ ਸੇਵਾ ਕਰਨ ਦਾ ਉਹ ਵਿੱਚ ਹੀ ਰਹਿ ਜਾਣਾ ਸੀ।
ਤੁਸੀਂ ਵੀਡੀਓ ਕਿਹੋ ਜਿਹੀਆਂ ਪਾਉਂਦੇ ਹੁੰਦੇ ਸੀ?
ਵੀਡੀਓ ਬਾਈ ਜੀ ਅਸੀਂ ਨੁਕਤੇ ਦੱਸਦੇ ਹੁੰਦੇ ਸੀ ਲੋਕਾਂ ਨੂੰ, ਜਿਵੇਂ ਵੀ ਕੋਈ ਵੀ ਚੀਜ਼ ਆ ਉਹਨੂੰ ਸੌਖੇ ਤਰੀਕੇ ਨਾਲ ਕਿਵੇਂ ਕਰਨਾ। ਆਹ ਦੇਖੋ ਹੁਣ ਤੁਸੀਂ ਇਹ ਮਾਈਕ ਫੜਿਆ ਹੋਇਆ ਹਨਾ ਬਾਈ, ਤੇ ਇਹ ਮਾਈਕ ਫੜਨ ਨਾਲ ਤੁਹਾਡੀ ਬਾਂਹ ਦੁਖਣ ਲੱਗ ਗਈ, ਤੁਸੀਂ ਐਂ ਕਰਕੇ ਖੜ ਗਏ। ਤੁਹਾਡੇ ਲਈ ਇੱਕ ਗੈਜਟ ਬਣਾਇਆ ਅਸੀਂ ਬਹੁਤ ਸੋਹਣਾ, ਇੱਕ ਮਿੰਟ ਰੁਕੋ ਤੁਸੀਂ,
ਹਾਂ ਹਾਂ, ਦਿਖਾਓ ਦਿਖਾਓ।
ਦੇਖੋ ਇਹ ਅਸੀਂ ਗੈਜਟ ਬਣਾਇਆ ਹੋਇਆ, ਇਹਨੂੰ ਤੁਸੀਂ ਗਲ ਦੇ ਵਿੱਚ ਪਾਓ, ਇਹ ਗਲ ਦੇ ਵਿੱਚ ਪਾਉਣਾ ਨਾ, ਤੇ ਇਹਨੂੰ ਮੈਂ ਕਿੱਧਰ ਫੜ, ਇਹ ਇੱਥੋਂ ਐਂ ਕਰੋ ਤੇ ਇਹਨੂੰ ਜਿਹੜਾ ਇਹ ਐਂ ਕੱਸਿਆ ਜਾਂਦਾ। ਆਹ ਦੇਖੋ ਬਾਈ ਜੀ, ਹੁਣ ਇਹ ਐਡੇ ਸੌਖੇ ਤਰੀਕੇ ਨਾਲ ਤੁਸੀਂ ਮਾਈਕ ਫੜ ਸਕਦੇ ਹੋ, ਜਿੰਨਾ ਟਾਈਮ ਮਰਜ਼ੀ ਮਾਈਕ ਫੜੀ ਰੱਖੋ, ਤੁਹਾਡਾ ਹੱਥ ਨਹੀਂ ਦੁਖੂਗਾ। ਇਹ ਸਾਡੇ ਨੁਕਤੇ ਆ, ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਪਾਉਣੇ ਹੁੰਦੇ ਆ। ਹੁਣ ਦੇਖੋ ਬਾਈ ਜੀ, ਤੁਹਾਡਾ ਜਿਹੜਾ ਹੱਥ ਆ ਇਹ ਭਾਵੇਂ ਤੁਸੀਂ 2 ਘੰਟੇ ਮਾਈਕ ਫੜੀ ਰੱਖੋ, ਹੱਥ ਨਹੀਂ ਦੁਖੂਗਾ ਤੁਹਾਡਾ। ਇਸ ਤਰ੍ਹਾਂ ਅਸੀਂ ਬਹੁਤ ਤਜਰਬੇ ਕਰਦੇ ਆ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ ਅਸੀਂ ਨਾ।
ਉਹ ਨਹੀਂ ਨਹੀਂ ਜੀ, ਤੁਸੀਂ ਇੱਧਰ ਆਓ, ਨੁਕਤੇ ਨਹੀਂ ਜੀ ਆਪਾਂ ਨੂੰ, ਤੁਸੀਂ ਜਿਹੜੇ ਮੇਰੇ ਸਵਾਲ ਆ ਸਵਾਲਾਂ ਦੇ ਜਵਾਬ ਦਿਓ।
ਚਲੋ ਠੀਕ ਆ ਬਾਈ ਜੀ, ਪੁੱਛੋ ਜੋ ਤੁਸੀਂ ਸਵਾਲ ਪੁੱਛੋ ਜੀ।
ਇਹ ਜਿਹੜੇ ਤੁਹਾਨੂੰ ਨੁਕਤੇ ਆ ਜੀ, ਨੁਕਤੇ ਤੁਹਾਨੂੰ ਕਿੰਨੇ ਕੁ ਆਉਂਦੇ ਆ ਜੀ?
ਇਹ ਨੁਕਤੇ ਬਾਈ ਜੀ ਅਸੀਂ ਸੂਈ 'ਚ ਧਾਗਾ ਪਾਉਣ ਤੋਂ ਲੈ ਕੇ ਦਿਲ ਦੀ ਬਾਈਪਾਸ ਸਰਜਰੀ ਕਰਨ ਤੱਕ ਅਸੀਂ ਸਾਰਾ ਕੁਝ ਦੱਸਦੇ ਹੁੰਨੇ ਆ। ਕੁਝ ਮਰਜ਼ੀ ਪੁੱਛ ਲਓ, ਸਾਡੇ ਕੋਲ ਹਰੇਕ ਚੀਜ਼ ਲਈ ਇੱਕ ਨੁਕਤਾ ਹੁੰਦਾਗਾ।
ਇਹ ਜੀ ਫਿਰ ਤੁਸੀਂ ਪੜ੍ਹੇ ਕਿੰਨਾ ਕੁ ਜੀ?
ਪੜ੍ਹਿਆ ਤਾਂ ਬਾਈ ਜੀ ਮੈਂ ਪੰਜਵੀਂ ਪਾਸ ਐ, ਤੇ ਉਸ ਵੇਲੇ ਦੀ ਪੰਜਵੀਂ ਬਹੁਤ ਵੱਡੀ ਹੁੰਦੀ ਸੀ, ਅੱਜ ਦੀ BA MA ਦੇ ਬਰਾਬਰ ਹੈ ਜੀ ਬਾਈ। ਮੈਂ
ਨਹੀਂ, ਪੰਜ ਪਾਸ ਵਾਲਿਆਂ ਨੂੰ ਤਾਂ ਇੰਨਾ ਨੁਕਤਾ ਜਿਹੜੇ ਹੁੰਦੇ ਆ ਇਹ ਨਹੀਂ ਆਉਂਦੇ। ਤੁਸੀਂ ਮੰਨ ਲਓ ਇਹ ਨੁਕਤੇ ਕਿੱਥੋਂ ਲੈ ਕੇ ਆਉਣੇ ਹੋ, ਕਿੱਥੋਂ ਤੁਹਾਨੂੰ ਮਿਲਦੇ ਆ, ਕੀ ਤੋਂ ਤੁਸੀਂ ਆਪਦੇ ਅਵੇਲੇਬਲ ਕਰਦੇ ਹੋ ਜਿਹੜੇ ਨੁਕਤੇ ਗਾਹਾਂ ਦੱਸਦੇ ਹੋ ਤੁਸੀਂ? ਇਹ ਨੁਕਤਿਆਂ 'ਚ ਕੋਈ ਤੰਤ ਹੈ ਕਿ ਮੰਨ ਲਓ ਤੁਸੀਂ ਆਪਦੀ ਵੀਡੀਓ ਪਾ ਦਿੰਦੇ ਹੋ ਤੇ ਵਿਊ ਲੈ ਲੈਂਦੇ ਹੋ?
ਨਹੀਂ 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 ਬਾਈ, ਨਹੀਂ ਆਏ ਜੀ। ਦੇਖੋ ਜੇ ਕੁਝ ਤੰਤ ਹੈ ਵੀਡੀਓ ਦੇ ਵਿੱਚ ਤਾਂ ਹੀ ਲੋਕ ਦੇਖਦੇ ਆ। ਦੇਖੋ ਤੁਹਾਨੂੰ ਲੱਖਾਂ ਲੋਕ ਫੋਲੋ ਕਰਦੇ ਆ, 1.5 ਮਿਲੀਅਨ ਤੋਂ ਪਾਰ ਸਾਡੇ ਫੋਲੋ ਆ।
ਇੱਕ ਹੋਰ ਗੱਲ ਆਈ, ਤੁਸੀਂ ਕਹਿੰਦੇ ਸੀ ਵੀ ਅਸੀਂ ਮੰਨ ਲਓ ਸੇਵਾ ਕਰਦੇ ਆ, ਲੋਕ ਸਾਡੇ ਨੁਕਤੇ ਦੇਖਦੇ ਆ, ਵੀ ਤੁਸੀਂ ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਤੁਹਾਨੂੰ ਐ ਮੰਨ ਲਓ ਫੀਲ ਹੋਇਆ, ਤੁਹਾਡੀ ਜਿਹੜੀ ਘਰ ਵਾਲੀ ਆ ਉਹ ਇੱਲ ਹੋ ਗਈ ਹੈ ਨਾ, ਬਿਮਾਰ ਹੋ ਗਈ।
ਹਾਂਜੀ।
ਇਹ ਉਸ ਚੀਜ਼ ਕਰਕੇ ਹੈ ਕਿ ਤੁਹਾਡਾ ਜਿਹੜਾ ਪੇਜ ਬਣਿਆ ਉਹ ਤੇ ਵਿਊ ਆਉਂਦੇ ਸੀ, ਤੁਹਾਨੂੰ ਇਨਕਮ ਆਉਂਦੀ ਸੀ, ਉਹਦਾ ਨੁਕਸਾਨ ਹੋਣ ਕਰਕੇ ਤੁਸੀਂ ਬਿਮਾਰ ਹੋ ਗਏ?
ਨਹੀਂ ਨਹੀਂ ਬਾਈ, ਅਸੀਂ ਤਾਂ ਸਿਰਫ ਆਪਣਾ ਤਾਂ ਮਕਸਦ ਹੀ ਸੇਵਾ ਹੈ। ਰੁਪਈਏ ਤਾਂ ਚਲੋ ਆਪਾਂ ਰੋਟੀ ਵੀ ਖਾਣੀ ਆ ਹਨਾ, ਉਹ ਵੀ ਚਲੋ ਆਈ ਜਾਂਦੇ ਆ, ਆਉਂਦੇ ਆ, ਠੀਕ ਆ।
ਨਹੀਂ, ਮੈਨੂੰ ਇਹ ਲੱਗਦਾ ਵੀ ਤੁਸੀਂ ਇਕੱਲੀ ਰੋਟੀ ਆਪਦੀ ਕਰਕੇ ਉਹ ਸੀ, ਤੁਹਾਨੂੰ ਇਹ ਲੱਗਦਾ ਵੀ ਜਿਹੜੀ ਦੁਨੀਆ ਸਾਰੀ ਆ ਉਹ ਤੁਹਾਡੇ ਨੁਕਤਿਆਂ ਤੇ ਡਿਪੈਂਡ ਆ?
ਨਹੀਂ ਦੇਖੋ ਬਈ, ਨੁਕਤਿਆਂ ਤੇ ਡਿਪੈਂਡ ਤਾਂ ਨਹੀਂ ਹੈਗੀ, ਕਹਿ ਸਕਦੇ ਆ ਵੀ ਲੋਕ ਬਹੁਤ ਸਿਆਣੇ ਤੋਂ ਸਿਆਣੇ ਪਏ ਆ, ਪਰ ਸਾਡੇ ਨੁਕਤੇ ਲੋਕ ਦੇਖਦੇ ਬਹੁਤ ਆ ਬਾਈ, ਇੰਨਾ ਮੈਨੂੰ ਪਤਾ ਹੈ ਬਾਈ ਹੁਣ ਮੈਂ।
ਅੱਛਾ, ਤੁਸੀਂ ਮੰਨ ਲਓ ਵੀ ਉਹ ਨੁਕਤਿਆਂ ਕਰਕੇ ਹੀ ਸਾਰਾ ਉਹ ਹੋਇਆ, ਤੁਹਾਨੂੰ ਇਹ ਚੀਜ਼ ਦਾ ਕੋਈ ਨਹੀਂ ਸੀ, ਤੁਸੀਂ ਇਸ ਚੀਜ਼ ਤੋਂ ਕੋਈ ਪ੍ਰਭਾਵਿਤ ਨਹੀਂ ਹੋਏ ਵੀ ਤੁਹਾਡੀ ਜਿਹੜੀ ਇਨਕਮ ਹੈ ਉਹ ਬੰਦ ਹੋਣ ਜਾ ਰਹੀ ਹੈ?
ਨਹੀਂ ਨਹੀਂ ਜੀ, ਨਹੀਂ ਨਹੀਂ, ਅਸੀਂ ਤਾਂ ਸੇਵਾ ਕਰਨੀ ਆ ਜੀ ਬਸ, ਅਸੀਂ ਤਾਂ ਲੋਕਾਂ ਨੂੰ ਜਾਣਕਾਰੀ ਦੇਣੀ ਆ ਵੱਧ ਤੋਂ ਵੱਧ ਜਿੰਨੀ ਦੇਣੀ ਹੈਗੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲਈ ਕੀਮਤੀ ਟਾਈਮ ਕੱਢਿਆ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਲਓ ਜੀ, ਅੱਜ ਇੱਕ ਬਲੌਗਰ ਜੋੜੇ ਨੂੰ ਮਿਲੇ ਆ। Facebook ਬੰਦ ਹੋਣ ਕਾਰਨ ਇਹ ਬਲੌਗਰ ਜੋੜੇ ਦਾ ਦੇਖੋ ਕੀ ਹਾਲ ਹੋਇਆ। ਇੱਕ ਉਹਨਾਂ ਦੀ ਧਰਮ ਪਤਨੀ ਬਿਮਾਰ ਪਈ ਆ, ਉਹ ਆਪ ਵੀ ਮੰਨ ਲਓ ਵੀ ਪੂਰਾ ਬਿਮਾਰ ਹੋ ਗਿਆ ਸੀਗਾ, ਉਹਨੂੰ ਚੱਕਰ ਆਉਣ ਲੱਗ ਗਏ ਸੀ। ਜੇ ਇਹ Facebook ਇੰਸਟਾਗ੍ਰਾਮ ਪਰਮਾਨੈਂਟ ਬੰਦ ਹੁੰਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਜੀ ਵੀ ਇਹ ਬਲੌਗਰਾਂ ਦਾ ਕੀ ਹਾਲ ਹੋਊਗਾ। ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।